ਹਾਂ ਪਿੰਡ ਲੋਕਮਾਨੀ ਜ਼ਿਲ੍ਹਾ ਗੁਰਦਾਸਪੁਰ ਦਾ ਮੈਂ ਰਹਿਣ ਵਾਲਾ ਸਾਰੇ ਟਰੈਵਲ ਏਜੰਟ ਸੁਨੀਲ ਮਸੀ ਜਿਹਦਾ ਕਿ ਦਫ਼ਤਰ ਆ ਬਟਾਲੇ 33 ਨੰਬਰ ਦੁਕਾਨ ਉਦੀ ਸਰ ਧਰਮ ਸਿੰਘ ਮਾਰਕੀਟ ਸਰ ਉਹਨੇ ਮੇਨਾਂ 2 ਲੱਖ 70000 ਰੁਪਏ ਠੱਗੀ ਕੀਤੀ ਸੀ ਉਹਨੇ ਮੈਨੂੰ ਕਿਹਾ ਕਿ ਤਨਵਰਮੀਨਿਆ ਕੰਟਰੀ ਭੇਜਾਂਗੇ ਜਿੱਥੇ ਕਿ ਪੰਜਾਬ ਤੋਂ 60000 ਰੁਪਏ ਸੈਲੀ ਲੱਗੇਗੀ ਤੇ ਸਰ ਜਦੋਂ ਮੈਂ ਉੱਥੇ ਗਿਆ ਤੇ ਉੱਥੇ ਮੈਂ ਗਿਆ ਤੇ ਰਾਪਾਟਰਨ ਗਾਰੀ ਮਣੀ ਸਰ ਉਹਨਾਂ ਮੈਨ ਐਰਪੋਰਟ ਤੇ ਖੜਿਆ ਤੇ ਉੱਥੇ ਆਗਮਨ ਇੱਕ ਹੋਟਲ ਚ ਰੱਖਤਾ ਰੱਖਿਆ ਉਹਨਾਂ ਕਹਿੰਦੇ ਵੀ ਇੱਥੇ ਰਹਿ ਦੋ ਤਿੰਨ ਦਿਨ ਤੇਰਾ ਦੇਖਦੇ ਆ ਤੇ ਸਰ ਜੀ ਦੋ ਤਿੰਨ ਦਿਨ ਹੋਏ ਤੇ ਮੈਂ ਉਹਨਾਂ ਨੂੰ ਕਿਹਾ ਵੀ ਸਰ ਮੇਰਾ ਕੁਝ ਕਰੋ ਮੇਰਾ ਵਰਕ ਪਰਮਿਟ ਮਲਵਾ ਦਿਓ ਜਾਂ ਕੰਮ ਦੋ ਮੈਨੂੰ ਸਰ ਉਹ ਮੈਂ ਕਿ ਦੋ ਜੀ ਲਾਰੇ ਪਿਲੰਦੇ ਦਿਉਣੇ ਅੱਜ ਦੋਨੇ ਕੱਲ੍ਹ ਦੋਨੇ ਆ ਸਰ ਹੱਦ ਤੱਕ ਉਹਨਾਂ ਨੇ ਮੈਂ ਕਿਹਾ ਮੈਂ ਭਾਜੀ ਦੱਸੋ ਮੈਨੂੰ ਗੱਲ ਕੀ ਆ ਤੇ ਸਰ ਜੀ ਉਹਨਾਂ ਨੇ ਪੁੱਛਿਆ ਕਿਹਿੰਦੇ ਵੀ ਇੱਥੇ ਕੋਈ ਕੰਮ-ਕੁਮ ਨਹੀਂ ਹੈਗਾ ਜੇ ਤੈਨੂੰ ਕੰਮ ਮਿਲਦਾ ਤੇ ਕਰ ਲਾ ਵਰਕ ਪਰਮਿਟ ਦਾ ਕੋਈ ਕੋਈ ਨਹੀਂ ਲੱਗਣਾ ਇੱਥੇ ਹੈਗਾ ਸਰ ਉਹਨਾਂ ਨੇ ਬਥੇਰੀ ਰਿਕਵੈਸਟ ਕੀਤੀ ਤੇ ਉਹਨਾਂ ਨੇ ਹਰਸਮੈਂਟ ਸ਼ੁਰੂ ਕਰਨੀ ਕਰ ਦਿੱਤੀ ਸਰ ਮੈਂ ਤਾਂ ਦੱਸਣਾ ਪਿਉ ਜਿਹੜੇ ਨੇ ਬੌਂਸਰ ਰੱਖੇ ਉੱਥੇ ਬੌਂਸਰਾਂ ਸਮੇਤ ਸਾਰੋਨਾ ਮੈਨੂੰ ਨਾ ਟੌਰਚਰ ਕਰਨਾ ਡੇਲੀ ਸਰ ਆਖ ਤਾਂ ਮੈਂ ਦੱਸਣਾ ਜੀ ਆਹ ਕੋ ਸਰ ਇਹ ਏਜ ਏਜੰਟ ਆ ਨਾਲ ਬੌਂਸਰ ਰੱਖੇ ਨੇ ਦੋ ਕਿੱਦਾਂ ਟੌਰਚਰ ਕਰਦੇ ਨੇ ਸਰ ਮਾਰਕ ਟਾਈ ਕਰਨੀ ੱੱਕੇ ਮਾਰਨੇ ਥੱਡ ਮਾਰਨੇ ਗਾਲਾਂ ਕੱਢਣੀਆਂ ਸਾਰ ਮੈਨੂੰ ਬਹੁਤ ਜ਼ਿਆਦਾ ਹਰਸਮੈਂਟ ਕਰਨੀ ਉਹਨਾਂ ਡੇਲੀ ਕਰਨੇ ਤੇ ਫਿਰ ਉਹਨਾਂ ਸਰ ਮੇਰੇ ਕੋ ਪੈਸੇ ਵੀ ਹੋਏ 2000 ਰੁਪਏ ਮੇਰੇ ਕੋ ਡਾਲਰ ਹੀ ਕਹਿੰਦੇ 250 ਰੁਪਏ 250 ਡਾਲਰ ਕਹਿੰਦੇ ਵੀ ਇੰਡੀਆ ਤੋ ਲੈ ਕੇ ਉਹਨਾਂ ਸਰ ਉਹ ਵੀ ਖੋਲਿਆ ਮੇਰ ਕੋ ਮੇਰਾ ਪਾਸਪੋਰਟ ਵੀ ਖੋਲਿਆ ਕਹਿੰਦੇ ਤੇਰਾ ਵਰਕ ਪਰਮਿਟ ਲੱਗਣਾ ਕੋਈ ਸਰ ਮੇਰਾ ਵਰਕ ਪਰਮਿਟ ਵਰਕ ਪਰਮਿਟ ਨਹੀਂ ਲਵਾਇਆ ਸਰ ਮੈਂ ਦਿੱਲੀ ਉਹਨਾਂ ਨੇ ਕਹਣਾ ਮੇਰਾ ਕੁਝ ਨਾ ਕੁਝ ਕਰੋ ਕਿੰਨੀ ਦਿਨ ਉੱਥੇ ਰਿਹਾ ਸਰ ਮੈਂ 15 ਦਿਨ ਰਿਹਾ ਉੱਥੇ 15 ਦਿਨ ਸਰ ਉਹਨਾਂ ਨੇ ਬਹੁਤ ਜ਼ਰਾ ਤੰਗ ਪਰੇਸ਼ਾਨ ਕੀਤਾ ਤੇ ਫਿਰ ਸਰ ਉਹ ਮੈਨੂੰ ਕਹਿੰਦੇ ਜੇ ਤੂੰ ਇੰਡੀਆ ਜਾਣਾ ਚਾਹੁੰਦਾ ਚੱਲ ਜਾ ਤੇ ਕਹਿੰਦੇ ਵੀ ਜੇ ਤੂੰ ਇੰਡੀਆ ਜਾਣਾ ਆ ਤੇ ਤੇ ਲਿਖ ਕੇ ਜਾ ਵੀ ਮੈਂ ਏਜੰਟ ਦੀ ਕੋਈ ਜੋ ਮੇਰੇ ਨਾਲ ਮੈਂ ਆਪਣੀ ਜੋ ਮੇਰੇ ਤੇ ਚੱਲਾਂ ਸਰ ਫਿਰ ਮੈਂ ਫਸੇ ਨੂੰ ਉੱਥੇ ਲਿਖ ਲਿਖ ਕੇ ਆਉਣਾ ਪਿਆ ਮੈਨੂੰ ਬਹੁਤ ਜ਼ਿਆਦਾ ਹਰਾਸਮੈਂਟ ਕੀਤੀ ਉਹਨਾਂ ਨੇ ਮੈਨੂੰ ਪੈਸੇ ਉਹਨਾਂ ਨੇ ਦੇਤੇ ਵਾਪਸ ਭੇਜ ਦੇ ਨੇ ਨਹੀਂ ਸਰ ਮੈਂ ਕੋਲੋਂ ਕਰਾਈ 45000 ਰੁਪਏ ਟਿਕਟ ਕਰਵਾਇ ਕਰਵਾਈ ਕੋਲ ਨਾਲੇ ਕਿ ਉਹਨਾਂ ਨੇ ਪੈਸੇ ਕੋਲੋਂ ਨਹੀਂ ਪੈਸੇ ਕੀ ਹਾਂਜੀ ਹਾਂਜੀ ਸਰ ਉਹਨਾਂ ਪੈਸੇ 20000 ਰੁਪਏ ਜਿਹੜੇ ਮੈਥੋਂ ਖੜੇ ਇੰਡੀਆ ਜਦੋਂ ਮੈਂ ਗਿਆ ਉਹ ਕੋਲੇ ਹੀ ਮੇਰੇ ਨਾਲ ਪੈਸੇ ਤੇ ਪਾਸਪੋਰਟ ਪਾਸਪੋਰਟ ਹਾਂਜੀ ਟਿਕਟ ਦੇ ਪੈਸੇ ਕਿੱਦਾਂ ਹੈ ਟਿਕਟ ਦੇ ਪੈਸੇ ਸਾਰੇ ਮੈਂ ਘਰੋਂ ਕਰਵਾਈ ਟਿਕਟ ਘਰੋਂ ਕਰਵਾ ਕੇ ਫਿਰ ਮੈਂ ਇੰਡੀਆ ਵਾਪਸ ਆਇਆ ਤੇ ਸਾਰ ਜਦ ਮੈਂ ਵਾਪਸ ਆਇਆ ਤੇ ਮੈਂ ਏਜੰਟ ਨੂੰ ਡੇਲੀ ਫੋਨ ਕਰਨਾ ਵੀ ਯਾਰ ਮੇਰਾ ਕੋਈ ਨਾ ਕੋਈ ਹੱਲੇ ਦੇ ਪੈਸੇ ਦੇ ਮੇਰੇ ਜਿੰਨੇ ਤੇ ਲੱਗੇ ਤੋਂ ਰੱਖ ਲਾ ਸਾਰੇ ਮੈਂ ਰੋਜ਼ ਹੀ ਲਾਰੇ ਲੱਪੇ ਲਾਉਣੇ ਅੱਜ ਦੇ ਨਾਲ ਕੱਲ ਦਿੰਨਾ ਤੇ ਸਾਰ ਕੋਈ ਨਹੀਂ ਨੇ ਫਿਰ ਸਾਰ ਮਹਾਰਤ ਤੱਕ ਫਿਰ ਨਾ ਥਾਣਾ ਐਨਆਰਆਈ ਵਿੰਗੋਂ ਤੇ ਸਾਰ ਕੰਪਲੇਂਟ ਕੀਤੀ ਫਿਰ ਜਿਹੜਾ ਕਿ ਪੁਲਿਸ ਨੂੰ ਮਾਮਲਾ ਦਰਜ ਕਰ ਲਿਆਗਾ ਮਾਮਲਾ ਦਰਜ ਹੋ ਗਿਆ ਜੀ ਜੀ ਹਾਂਜੀ ਕਿਹੜੀ ਕਿਹੜੀ ਧਾਰਾ ਲੱਗੀ ਧਾਰਾ ਸਾਰੇ IPC 406 420 ਇਮੀਗ੍ਰੇਸ਼ਨ ਐਕਟ 24 ਸਾਰੇ ਇਹਦੀ ਤਰ੍ਹਾਂ ਲੱਗੀਆਂ ਜਿਹੜੀਆਂ ਕੀ ਮੰਗ ਕਰਦੇ ਹੋ ਮੰਗ ਸਾਰੇ ਇਹੋ ਕਰਨੇ ਪ੍ਰਸ਼ਾਸਨ ਇਹੋ ਮੰਗ ਕਰਨਾ ਵੀ ਜਿਹੜਾ ਦੋਸ਼ੀ ਨੂੰ ਫੜ ਕੇ ਸਗੋਂ ਸਗੋਂ ਸਜ਼ਾ ਦਿੱਤੀ ਜਾ ਤੇ ਮਨ ਇਨਸਾਫ ਦਵਾਇਆ ਜਾਵੇ ਤਾਂ ਕਿ ਹੋਰ ਵੀ ਕਿਸੇ ਨਾ ਠੱਗੀ ਨਾ ਵਾ ਸਕੇ ਜਿਹੜੇ ਨੌਜਵਾਨ ਬਾਹਰ ਦੌੜਨ ਦੀ ਕਰਦੇ ਆਏ ਜਿਹਨੂੰ ਵੈਰੀਫਾਈ ਨਹੀਂ ਕਰਦੇ ਉਹਨਾਂ ਨੂੰ ਕੁਝ ਕਹਿਣਾ ਚਾਹੀਦਾ ਜੀ ਜੀ ਹਾਂ ਜੀ ਸਰ ਮੈਂ ਕਹਿਣਾ ਚਾਹੁੰਦਾ ਵੀ ਇਹ ਮੇਰੇ ਤੋਂ ਸਿੱਖ ਲੈਣਾ ਵੀ ਜਿਹੜੇ ਵੀ ਕੰਟਰੀ ਜਾਣਾ ਪਹਿਲਾਂ ਚੰਗੀ ਤਰ੍ਹਾਂ ਵੈਰੀਫਾਈ ਕਰ ਲੋ ਏਜੰਟ ਦਾ ਪਤਾ ਕਰੋ ਕਿ ਪਸ਼ੋਕੜਿਆ ਕਿਦਾਂ ਦਾ ਨੰ ਬੰਦਾ ਉਹ ਚੰਗੀ ਤਰ੍ਹਾਂ ਵੈਰੀਫਾਈ ਕਰਨਾ ਚਾਹੀਦਾ ਉਹਨਾਂ ਨੂੰ